ਭਾਨਾ ਸਿੱਧੂ ਜਾਂਦਾ ਹੈ, ਤਿੰਨ ਚਾਰ ਉਹਦੇ ਨਾਲ ਗੁੰਡੇ ਹੁੰਦੇ ਆ। ਅਠਾਰਾਂ ਲੱਖ ਦੀ ਗੱਡੀ ਸਕਾਰਪੀਓ ਨਵੀਂ ਲੈ ਕੇ ਚੈਨੀ ਕਿੰਨੇ ਪੈਸਿਆਂ ਦੀ ਖੋਹਣ ਲੱਗਿਆ?
ਭਾਨੇ ਸਿੱਧੂ ਨੂੰ ਬਾਹਰ ਕਢਾਉਣ ਬਾਰੇ ਜਾਂ ਜ਼ਮਾਨਤ ਬਾਰੇ ਪ੍ਰੋਗਰਾਮ ਕੀ ਹੈ ਤੁਹਾਡਾ ਅੱਗੇ? ਸਰਪੰਚ ਸਾਹਿਬ, ਜਿਵੇਂ ਜ਼ਮਾਨਤ ਦੀ ਗੱਲ ਕਰੀਏ, ਭਾਨੇ ਸਿੱਧੂ ਦੀ ਜ਼ਮਾਨਤ ਦਾ ਕੀ ਬਣਿਆ, ਜ਼ਮਾਨਤ ਬਾਰੇ ਕੀ ਗੱਲਬਾਤ ਹੈ? ਚੈਨੀ ਵਾਲਾ ਮਾ- ਜਿਹੜਾ ਮਸਲਾ ਉਹ ਪ੍ਰੋਪਰ ਹੈ ਕੀ, ਕਿਸ ਨੇ ਜਿਹੜਾ ਪਰਚਾ ਕਰਵਾਇਆ, ਕਿਸ ਨੇ, ਕਦੋਂ ਤੋਂ ਇਹ ਗੱਲਬਾਤ ਚੱਲੀ ਜਾ ਰਹੀ ਹੈ?
ਕੋਈ ਸੁਖਦੇਵ ਨਾਂ ਦਾ ਬਾਈ ਬੰਦਾ ਹੈ ਜਿਹਨੇ ਪਰਚਾ ਕਰਵਾਇਆ।
ਕਿਹੜੀ ਜਗ੍ਹਾ ਤੋਂ?
ਦੀਪਗੜ੍ਹ ਨਗਰ ਹੈ ਕੋਈ।
ਅੱਜ ਅਸੀਂ ਪਹੁੰਚੇ ਹਾਂ ਕੋਟ ਦੁੰਨੇ ਦੇ ਵਿੱਚ ਤੇ ਕੋਟ ਦੁੰਨੇ ਦੇ ਸਰਪੰਚ ਸਾਹਿਬ ਸਾਡੇ ਨਾਲ ਮੌਜੂਦ ਨੇ। ਭਾਨੇ ਸਿੱਧੂ ਦੇ ਉੱਤੇ ਜੋ ਕੇਸ ਚੱਲ ਰਹੇ ਨੇ, ਜੋ ਪੁਲਿਸ ਵੈਰੀਫਿਕੇਸ਼ਨਾਂ ਹੋ ਰਹੀਆਂ ਨੇ, ਅ, ਭਾਨੇ ਸਿੱਧੂ ਦੇ ਉੱਤੇ ਰਿਮਾਂਡ ਤੇ ਵੀ ਸੀ ਤੇ ਉਥੋਂ ਕਈ ਗੱਲਾਂ ਨਿਕਲ ਕੇ ਵੀ ਸਾਹਮਣੇ ਆਈਆਂ ਨੇ ਕਿ ਭਾਨੇ ਸਿੱਧੂ ਦੇ ਉੱਤੇ ਦੌਰਾਨ ਰਿਮਾਂਡ ਕਾਫੀ ਜ਼ਿਆਦਾ ਤਸ਼ੱਦਦ ਕੀਤੀ ਜਾ ਰਹੀ ਹੈ, ਬਹੁਤ ਕੁਝ ਹੋ ਰਿਹਾ। ਸੋ ਉਹਨਾਂ ਗੱਲਾਂ ਬਾਤਾਂ ਦਾ ਤੇ ਭਾਨੇ ਸਿੱਧੂ ਦੀ ਅ, ਜ਼ਮਾਨਤ ਬਾਰੇ ਗੱਲਾਂ ਬਾਤਾਂ ਕਰਾਂਗੇ। ਅੱਗੇ ਇਹਨਾਂ ਨੇ ਕੀ ਜਿਹੜਾ ਪ੍ਰੋਗਰਾਮ ਉਲੀਕਿਆ ਹੋਇਆ, ਉਹ ਸਾਰੀ ਗੱਲਬਾਤ ਆਪਾਂ ਕਰਾਂਗੇ। ਸਭ ਤੋਂ ਪਹਿਲਾਂ ਸਵਾਗਤ ਕਰਾਂਗੇ ਸਰਪੰਚ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਪਹਿਲਾਂ ਤਾਂ ਬਈ ਸਾਰੇ ਚੈਨਲ ਦੇਖਦਿਆਂ ਨੂੰ, ਦੇਸਾਂ ਪ੍ਰਦੇਸਾਂ ਦੇ ਵਿੱਚ ਬੈਠੇ ਮੇਰੇ ਸਤਿਕਾਰਯੋਗ ਭੈਣਾਂ, ਮੇਰੇ ਵੀਰ, ਸਾਡੇ ਬੱਚੇ, ਸਾਰਾ ਪੰਜਾਬ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅੱਛਾ ਸਰਪੰਚ ਸਾਹਿਬ, ਕੀ ਅ, ਸਭ ਤੋਂ ਪਹਿਲਾਂ ਆਪਾਂ ਇਹੀ ਜਾਣਨ ਦੀ ਕੋਸ਼ਿਸ਼ ਕਰਾਂਗੇ ਵੀ ਕੀ- ਤੁਸੀਂ ਅੱਗੇ ਪ੍ਰੋਗਰਾਮ ਕਿਉਂ ਲਿਖਿਆ ਭਾਨੇ ਸਿੱਧੂ ਨੂੰ ਬਾਹਰ ਕਢਾਉਣ ਬਾਰੇ ਜਾਂ ਜ਼ਮਾਨਤ ਬਾਰੇ ਪ੍ਰੋਗਰਾਮ ਕੀ ਹੈ ਤੁਹਾਡਾ ਅੱਗੇ?
ਪ੍ਰੋਗਰਾਮ ਤਾਂ ਸਾਡਾ ਬਾਈ ਜੀ ਇਹ ਹੈ ਵੀ ਜਿਹੜਾ ਸਾਡਾ ਹੀਰਾ ਹੈ, ਮੇਰੇ ਤੋਂ ਹੀਰਾ ਹੀ ਨਿਕਲਦਾ, ਸਾਡਾ ਹੈ ਵੀ ਹੀਰਾ ਹੀ ਆ। ਪਹਿਲਾਂ ਸਾਡਾ ਹੀਰਾ ਸੀ, ਫਿਰ ਉਹ ਪੰਜਾਬ ਦਾ ਹੀਰਾ ਹੋ ਗਿਆ। ਵੀ ਸਾਡੇ ਕੋਲੋਂ ਖੁੱਸ ਨਾ ਜਾਵੇ ਕਿਤੇ, ਸਾਨੂੰ ਬਹੁਤ ਵੱਡਾ ਡਰ ਹੈ ਇਹ ਚੀਜ਼ ਦਾ। ਅਸੀਂ ਐਂ ਕਹਿੰਦੇ ਹਾਂ ਵੀ ਸਰਕਾਰਾਂ ਦੇ ਥੋੜ੍ਹੀ ਜਿਹੀ ਕੰਨਾਂ 'ਚ ਜੂੰ ਸਰਕ ਜੇ, ਵੀ ਅਸੀਂ ਲੋਕਾਂ ਦਾ ਪਿਆਰ ਲੈ ਕੇ ਨਾਲ ਜੇ ਚੱਲ ਪਈਏ ਤਾਂ ਅਸੀਂ ਸਾਡਾ ਕੋਈ ਬਚਾਅ ਹੋ ਸਕਦਾ ਹੈ। ਹਾਂਜੀ।
ਅੱਛਾ ਸਰਪੰਚ ਸਾਹਿਬ, ਅ, ਜਿਵੇਂ ਮੰਨ ਲਓ ਹੁਣੇ ਹੁਣੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਚਲੋ ਉਹਨਾਂ ਦੀ ਡਿਊਟੀ ਹੈ, ਪੁਲਿਸ ਆਫੀਸਰ ਉਹਨੂੰ ਧੱਕੇ ਨਾਲ ਗੱਡੀ ਦੇ ਵਿੱਚ ਬਿਠਾ ਰਿਹਾ, ਜਾਂ ਉਸ ਤੋਂ ਬਾਅਦ ਇਸ ਤਰ੍ਹਾਂ ਦੀ ਗੱਲਾਂ ਬਾਤਾਂ ਤੁਹਾਡੇ ਸਾਹਮਣੇ ਆ ਰਹੀਆਂ ਨੇ, ਹੋਰ ਕੀ ਕੀ ਅ, ਸੁਣ ਸੁਣ ਚ ਆ ਰਿਹਾ ਕਿ ਤਸ਼ੱਦਦ ਕੀਤੀ ਜਾ ਰਹੀ ਹੈ, ਤਾਂ ਕੀ ਕੀ ਤੁਸੀਂ ਦੱਸੋਗੇ ਕਿ ਕੀ ਕੀ ਤਸ਼ੱਦਦਾਂ ਜਿਹੜੀਆਂ ਉਹਦੇ ਨਾਲ ਹੋ ਰਹੀਆਂ ਨੇ ਅ, ਦੌਰਾਨ ਰਿਮਾਂਡ ਦੇ?
ਜਿਹੜੀ ਬਾਈ ਪੁਲਿਸ ਹੈ ਪੁਲਿਸ ਵੀ ਬਹੁਤ ਜ਼ਿਆਦਾ ਫਸ ਗਈ ਜਿੱਦਾਂ ਪੁਲਿਸ ਸਰਕਾਰ ਕੰਨੀ ਹੁੰਦੀ ਹੈ ਫਿਰ ਵੀ ਫਸਦੀ ਹੈ, ਜੇ ਲੋਕਾਂ ਕੰਨੀ ਹੁੰਦੀ ਹੈ ਫਿਰ ਵੀ ਫਸਦੀ ਹੈ।
ਜੀ, ਜੀ। ਹੂੰ ਜੀ।
ਪਰ ਜਿਹੜੀ ਪੁਲਿਸ ਆ ਬਾਈ, ਏ ਤੋਂ ਲੈ ਕੇ ਜ਼ੈਡ ਤੱਕ ਪੁਲਿਸ ਤੇ ਐਡਾ ਦਬਾਅ ਸਰਕਾਰ ਦਾ, ਐਡੇ ਵਿਚਾਰੇ ਸਾਡੇ ਮੁਲਾਜ਼ਮ ਐਡੇ ਮਜਬੂਰ ਨੇ ਉਹ, ਜੇ ਉਹਨਾਂ ਨੂੰ ਕਿਤੇ ਨੌਕਰੀ ਛੱਡ ਕੇ ਕਹਿਣ ਨੂੰ ਵੀ ਮਜਬੂਰ ਨੇ।
ਹੂੰ ਹੂੰ
ਆਪਾਂ ਗੱਲ ਕਰ ਬਈ, ਇਹ ਰੁਜ਼ਗਾਰ ਅਗਲਾ ਛੱਡ ਨਹੀਂ ਸਕਦਾ ਹਨਾ।
ਛੱਡ ਨਹੀਂ ਸਕਦਾ, ਬਿਲਕੁਲ ਬਿਲਕੁਲ।
ਹਾਂ, ਬਹੁਤ ਜ਼ਿਆਦਾ ਬਈ ਪੁਲਿਸ 'ਤੇ ਵੀ ਬਹੁਤ ਜ਼ਿਆਦਾ ਜਿਹੜਾ ਪ੍ਰੈਸ਼ਰ ਹੈ ਉਹ ਬਹੁਤ ਜ਼ਿਆਦਾ ਹੈ।
ਜੀ।
ਹਾਂ ਬਾਈ।
ਅੱਛਾ ਸਰਪੰਚ ਸਾਹਿਬ, ਹੁਣ ਅਗਲਾ ਪ੍ਰੋਗਰਾਮ ਕੀ ਨੇ?
ਅਗਲਾ ਪ੍ਰੋਗਰਾਮ ਬਾਈ, ਅਸੀਂ ਜਿਹੜੀ ਲੋਕਾਂ ਦੀ ਆਵਾਜ਼ ਹੈ ਉਹ ਅਸੀਂ ਦੇਖਣੀ ਚਾਹੁੰਦੇ ਹਾਂ।
ਜੀ ਹੂੰ ਜੀ
ਉਨੱਤੀ ਤਰੀਕ ਦਿਨ ਸੋਮਵਾਰ, ਪਹਿਲਾਂ ਅਸੀਂ ਸਟੇਡੀਅਮ ਦਾ ਇਕੱਠ ਰੱਖਿਆ ਸੀ, ਪਰ ਸਾਨੂੰ ਲੱਗਦਾ ਵੀ ਉੱਥੇ ਥਾਂ ਭੀੜਾ ਨਾ ਹੋ ਜੇ ਕਿਤੇ, ਵੀ ਅਸੀਂ ਮੰਡੀ ਦੇ ਵਿੱਚ ਆਪਾਂ ਇਹ ਇਕੱਠ ਨੂੰ ਨਵਾਂ ਸਿਸਟਮ, ਸਾਡੀ ਟੀਮ ਬੈਠੀ, ਅਸੀਂ ਆਖਿਆ ਵੀ ਚਲੋ ਮੰਡੀ ਦਾ ਜਿਹੜਾ ਸਿਸਟਮ ਆ ਸਾਡਾ ਉਹ ਖੁੱਲ੍ਹਾ ਹੈ, ਵੀ ਆਪਾਂ ਮੰਡੀ ਦੇ ਵਿੱਚ ਹੀ ਪ੍ਰੋਗਰਾਮ ਰੱਖ ਦਈਏ।
ਹੂੰ ਜੀ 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 ਅੱਛਾ, ਤੇ ਸਰਪੰਚ ਸਾਹਿਬ, ਜਿਵੇਂ ਜ਼ਮਾਨਤ ਦੀ ਗੱਲ ਕਰੀਏ, ਭਾਨੇ ਸਿੱਧੂ ਦੀ ਜ਼ਮਾਨਤ ਦਾ ਕੀ ਬਣਿਆ? ਜ਼ਮਾਨਤ ਬਾਰੇ ਕੀ ਗੱਲਬਾਤ ਹੈ?
ਜ਼ਮਾਨਤ ਤਾਂ ਬਈ ਜਿਹੜਾ ਕੱਲ੍ਹ ਰੋਏ ਆ, ਇੱਕ ਦਿਲੋਂ ਰੋਇਆ ਗਿਆ ਉਹ
ਜੀ।
ਸਾਨੂੰ ਯਾਰ। ਕੱਲ੍ਹ ਦਾ ਦਿਨ ਆ ਜਿਹੜਾ, ਉਹ ਜ਼ਿੰਦਗੀ ਦਾ ਦਿਨ ਕਦੇ ਵੀ ਭੁੱਲਣਾ ਨਹੀਂ ਹੈਗਾ।
ਹੂੰ
ਸਾਨੂੰ ਐਡਾ ਝਟਕਾ, ਪੰਤਾਲੀ ਸਾਲ ਦੀ ਉਮਰ ਹੋ ਗਈ ਮੇਰੀ, ਐਡਾ ਝਟਕਾ ਜ਼ਿੰਦਗੀ ਦੇ ਵਿੱਚ ਕਦੇ ਲੱਗਿਆ ਨਹੀਂ, ਕਦੇ ਮੈਂ ਰੋਇਆ ਨਹੀਂ। ਬਹੁਤ ਮੇਰੇ 'ਤੇ ਹਵਾਵਾਂ ਆ ਕੇ ਚੱਲ ਗਈਆਂ, ਠੀਕ ਹੈ, ਮੈਂ ਅੱਜ ਤੱਕ ਰੋਇਆ ਨਹੀਂ, ਪਰ ਮੈਨੂੰ ਕੱਲ੍ਹ ਮੇਰਾ ਅੰਦਰੋਂ ਸਰੀਰ ਰੋਇਆ, ਅੰਦਰੋਂ ਸਰੀਰ ਰੋਇਆ ਜਦੋਂ ਸਾਰੇ ਪੱਤਰਕਾਰ ਭਾਈ ਖੜ੍ਹੇ ਸੀ। ਅਸਲੀ ਵੀਡੀਓ ਤਾਂ ਮੇਰੀ ਦਿਖਾਈ ਨਹੀਂ ਗਈ ਜਿਹੜੀ ਰੋਂਦੇ ਦੀ ਸੀ। ਪਤਾ ਕੀ, ਅਸੀਂ ਇਹ ਵੀ ਡਰਦੇ ਹਾਂ ਵੀ ਲੋਕ ਕਹਿੰਦੇ ਪਤਾ ਨਹੀਂ ਡਰਾਮੇ ਕਰਦੇ ਨੇ।
ਜੀ ਜੀ।
ਲੋਕ ਪਤਾ ਇਹ ਕਹਿੰਦੇ ਵੀ ਡਰਾਮੇ ਕਰਦੇ, ਸਾਨੂੰ ਡਰਾਮੇ ਕਰ ਕਰ ਰੋ ਕੇ ਦਿਖਾਉਂਦੇ ਨੇ। ਪਰ ਜਿਹੜਾ ਅਸਲੀ ਸਿੱਖ ਹੈ, ਅਸਲੀ ਇਨਸਾਨੀਅਤ ਆ ਜਿਹਦੇ, ਅੱਜ ਉਹ ਉਹਦਾ ਦਿਲ ਵੀ ਰੋ ਰਿਹਾ। ਸਾਨੂੰ ਇਹ ਚੀਜ਼ ਦਾ ਪਤਾ ਹੈ
ਜੀ ਬਿਲਕੁਲ।
ਅੱਜ ਉਹਦਾ ਕੱਲੇ ਕੱਲੇ ਬੰਦੇ ਦਾ ਦਿਲ ਰੋ ਰਿਹਾ ਵੀ ਯਾਰ ਅਸੀਂ ਚੈਨੀਆਂ ਖੋਹਣ ਵਾਲੇ ਬੰਦੇ ਆ ਯਾਰ। ਜਿਹੜਾ ਭਾਨਾ ਸਿੱਧੂ ਜਾਂਦਾ ਹੈ, ਤਿੰਨ ਚਾਰ ਉਹਦੇ ਨਾਲ ਗੁੰਡੇ ਹੁੰਦੇ ਆ। ਅਠਾਰਾਂ ਲੱਖ ਦੀ ਗੱਡੀ ਸਕਾਰਪੀਓ ਨਵੀਂ ਲੈ ਕੇ ਚੈਨੀ ਕਿੰਨੇ ਪੈਸਿਆਂ ਦੀ ਖੋਹਣ ਲੱਗਿਆ? ਡੂਢ ਲੱਖ ਰੁਪਏ ਦੀ। ਉਹਦੇ ਵਿੱਚ ਪਰਚਾ ਦੇਤਾ ਗੱਡੀ ਤੇ ਵੀ। ਹੈ ਇਹ ਜਿਹਾ ਕੋਈ ਮੂਰਖ ਜਿਹੜਾ ਅਠਾਰਾਂ ਲੱਖ ਰੁਪਏ ਦੀ ਚੀਜ਼ ਲਿਆ ਕੇ ਡੂਢ ਲੱਖ ਰੁਪਏ ਦੀ ਖੋਹ ਕੇ ਲਊਗਾ? ਐਡੀ ਮਾੜੀ ਸਰਕਾਰ ਮੈਂ ਜ਼ਿੰਦਗੀ ਦੇ ਵਿੱਚ ਦੇਖੀ ਨਹੀਂ ਕਿਤੇ, ਜਿੰਨਾ ਕੁ ਮੇਰਾ ਤਜਰਬਾ ਹੈ। ਜਿਹੜਾ ਸੱਤਰ ਸਾਲਾਂ ਦਾ ਕਹਿੰਦੇ ਸੀ ਵੀ ਗੰਦ ਪਾਇਆ ਹੋਇਆ ਸਰਕਾਰਾਂ ਦਾ, ਇਹ ਪੰਜ ਸਾਲ ਦੀ ਟਰਨ ਦੇ ਵਿੱਚ ਸੱਤਰ ਸਾਲਾਂ ਦਾ ਪੂਰਾ ਪੰਜ ਸਾਲਾਂ 'ਚ ਪੂਰਾ ਕਰ ਜੂ ਬਾਈ ਇਹ ਮੁੱਖ ਮੰਤਰੀ। ਤੇ ਇੱਕ ਲੋਕਾਂ ਨੂੰ, ਗਰੀਬਾਂ ਨੂੰ ਅੱਜ ਤੱਕ ਕਦੇ ਗਰੀਬ ਦੇ ਹੱਕ ਦੇ ਵਿੱਚ ਭਗਵੰਤ ਮਾਨ ਦੇ ਮੂੰਹ ਦੇ ਵਿੱਚੋਂ ਤੁਸੀਂ ਬਿਆਨ ਨਹੀਂ ਸੁਣਿਆ,
ਕਦੇ ਬਿਆਨ ਨਹੀਂ ਆਈ ਸੀ।
ਅੱਛਾ, ਇੱਕ ਨਾ ਕਨਫਿਊਜ਼ਨ ਆ ਲੋਕਾਂ ਨੂੰ ਕਿ ਜ਼ਮਾਨਤ ਹੋ ਗਈ ਸੀ, ਨਾਲ ਦੀ ਨਾਲ ਇਹ ਚੈਨੀ ਵਾਲਾ ਮਸਲਾ ਉੱਪਰ ਆ ਗਿਆ। ਹਜੇ ਕਨਫਿਊਜ਼ਨ ਆ ਲੋਕਾਂ ਨੂੰ ਕਿ ਚੈਨੀ ਵਾਲਾ ਜਿਹੜਾ ਮਸਲਾ ਉਹ ਪ੍ਰੋਪਰ ਹੈ ਕੀ, ਕਿਸ ਨੇ ਜਿਹੜਾ ਪਰਚਾ ਕਰਵਾਇਆ, ਕਿਸ ਨੇ, ਕਦੋਂ ਤੋਂ ਇਹ ਗੱਲਬਾਤ ਚੱਲੀ ਜਾ ਰਹੀ ਹੈ?
ਕੋਈ ਸੁਖਦੇਵ ਨਾਂ ਦਾ ਬਾਈ ਬੰਦਾ ਹੈ ਜਿਹਨੇ ਪਰਚਾ ਕਰਵਾਇਆ।
ਕਿਹੜੀ ਜਗ੍ਹਾ ਤੋਂ?
ਦੀਪਗੜ੍ਹ ਨਗਰ ਹੈ ਕੋਈ, ਉਹਦੇ ਵਿੱਚ ਲਿਖਿਆ ਹੋਇਆ।
ਅੱਛਾ।
ਪਰ ਹਜੇ ਤੱਕ ਸਾਡਾ ਲਵੇ ਉਹ ਬੰਦਾ ਵੀ ਨਹੀਂ ਸਾਨੂੰ ਕੋਈ, ਜਿਵੇਂ ਉਹ ਲੁਧਿਆਣੇ ਵਾਲੀ ਕੁੜੀ ਸਾਡੇ ਹੱਥ ਨਹੀਂ ਲੱਗੀ, ਉਹਦਾ ਕੋਈ ਲਾਪਤਾ, ਉਹਦਾ ਨਹੀਂ ਕੋਈ ਪਤਾ ਲੱਗ ਰਿਹਾ, ਉਹਦਾ ਕੋਈ ਸਬੂਤ ਨਹੀਂ ਮਿਲ ਰਿਹਾ।
ਹਾਂ ਹਾਂ ਹਾਂ।
ਕਾਰਨ ਸਾਨੂੰ ਇਹਦਾ ਵੀ ਇਹੀ ਲੱਗਦਾ ਵੀ ਇਹ ਵੀ ਸਾਨੂੰ ਕੋਈ ਬੰਦਾ ਮੰਨ ਕੇ ਹਜੇ ਤੱਕ ਸਾਨੂੰ ਰੜਕ ਨਹੀਂ ਰਿਹਾ।
ਵੀ ਜੇ ਆਪੋਜ਼ਿਟ ਪਾਰਟੀ ਸਾਹਮਣੇ ਤਾਂ ਆਵੇ।
ਹਾਂ, ਸਾਹਮਣੇ ਸਾਡੇ ਆ ਕੇ ਯਾਰ, ਸਾਹਮਣੇ ਤਾਂ ਖੜ੍ਹ ਜੇ ਨਾ, ਦੁਸ਼ਮਣ ਦੇ ਦੁਸ਼ਮਣ ਸਾਹਮਣੇ ਖੜ੍ਹ ਜੇ, ਦਿਲ ਨੂੰ ਠੰਡ ਪੈ ਜਾਂਦੀ ਵੀ ਯਾਰ ਸਾਡਾ ਵੀ ਕੋਈ ਦੁਸ਼ਮਣ ਹੈਗਾ। ਸਾਨੂੰ ਦੁਸ਼ਮਣ ਨਹੀਂ ਸਾਡਾ ਦਿਖਾ ਰਹੇ। ਜੇ ਅਸੀਂ ਚੈਨੀਆਂ ਖੋਹੀਆਂ ਨੇ, ਸਾਨੂੰ ਦਿਖਾ ਦਿਓ ਵੀ ਅਸੀਂ ਕਿੱਥੇ ਖੋਹੀ, ਅਸੀਂ ਮੰਨ ਲੈਂਦੇ ਹਾਂ ਬਾਈ ਯਾਰ। ਜੇ ਸਾਨੂੰ ਕੋਈ ਖਾੜ ਕੂ ਕਹਤੇ ਅਸੀਂ ਜਰ ਲਾਂਗੇ ਯਾਰ, ਮੰਨ ਲਾਂਗੇ ਬਾਈ ਯਾਰ, ਠੀਕ ਹੈ। ਆਹ ਤਾਂ ਸਾਡੇ ਐਡਾ ਧੱਕਾ ਯਾਰ, ਐਡਾ ਮੈਂ ਕਹਿੰਦਾ ਜ਼ੁਲਮ ਬਾਈ, ਮੈਂ ਤਾਂ ਜ਼ਿੰਦਗੀ ਦੇ ਵਿੱਚ ਬਾਈ ਦੇਖਿਆ ਨਹੀਂ ਕਿਤੇ।
ਤੇ ਪੰਜਾਬ ਦੇ ਲੋਕਾਂ ਨੂੰ ਉਨੱਤੀ ਤਰੀਕ ਲਈ ਕੀ ਅਪੀਲ ਕਰਨਾ ਚਾਹੋਗੇ?
ਅਸੀਂ ਬਾਈ ਪਹਿਲਾਂ ਵੀ ਬਾਈ ਆਏ ਸੀ ਮੇਰੇ ਲਈ ਪੱਤਰਕਾਰ, ਅਸੀਂ ਇੱਕ ਅਪੀਲ ਇਹ ਕਰ ਰਹੇ ਹਾਂ ਵੀ ਸਾਥੋਂ ਕਿਤੇ ਉਨੱਤੀ ਤਰੀਕ ਨੂੰ ਤਿਲਕਿਆ ਨਾ ਜਾਵੇ। ਅਸੀਂ ਸਾਡੇ ਜਥੇਬੰਦੀਆਂ ਨੂੰ ਬੇਨਤੀ ਕਰਦੇ ਹਾਂ ਹੱਥ ਬੰਨ੍ਹ ਕੇ, ਅਸੀਂ ਕਮਾਂਡ ਸਾਰੀ ਜਥੇਬੰਦੀਆਂ ਨੂੰ ਦਿੱਤੀ ਆ ਵੀ ਜੇ ਸਾਥੋਂ ਕਿਤੇ ਇੱਥੇ ਅਸੀਂ ਸਾਥੋਂ ਕੋਈ ਗਲਤੀ ਹੋ ਗਈ ਕਿ ਸਾਡੇ ਲਵੇ ਤਜਰਬੇ ਦੀ ਲੋੜ ਹੈ, ਅਸੀਂ ਨਵੇਂ ਮੁੰਡੇ ਹਾਂ ਵੈਸੇ ਅਸੀਂ ਚੱਲਦੇ ਵਾਹਿਗੁਰੂ ਦੀ ਰਜ਼ਾ ਦੇ ਵਿੱਚ ਹੈ, ਪਰ ਜਿਹੜੀ ਉਮਰ ਹੁੰਦੀ ਹੈ, ਜਿਵੇਂ ਡੱਲੇਵਾਲ ਸਾਹਿਬ ਨੇ, ਠੀਕ ਹੈ, ਇਹ ਤਜਰਬੇਕਾਰ ਨੇ ਆਪਣੇ, ਜਿਵੇਂ ਗੁਰਾਹਾਂ ਵਾਲਾ ਹੋ ਗਿਆ ਆਪਣੇ ਜੋਗਿੰਦਰ ਸਿੰਘ ਜੀ,
ਜੀ ਹੂੰ ਲੋੜ ਹੈ, ਬਿਲਕੁਲ। ਜੀ। ਹਾਂਜੀ ਹਾਂਜੀ। ਹਾਂ, ਹਾਂਜੀ ਹਾਂਜੀ।
ਕਿਵੇਂ ਆਪਣੇ ਉਹ ਹੋ ਗਏ ਆਪਣੇ ਮਾਨਸਾ ਦੀ ਰੁਲਦੂ ਸਿੰਘ ਜੀ ਹੋ ਗਏ ਨਾ, ਇਹਨਾਂ ਲਵੇ ਤਜਰਬਾ ਹੈ, ਸਾਡੇ ਲਵੇ ਤਜਰਬੇ ਦੀ ਘਾਟ ਆ।
ਜੀ ਜੀ ਬਿਲਕੁਲ।
ਅਸੀਂ ਇਹਨਾਂ ਨੂੰ ਸਾਂਭਣਾ, ਇਹਨਾਂ ਨੂੰ ਸੰਭਾਉਣਾ ਚਾਹੁੰਦੇ ਹਾਂ। ਜਿਹੜਾ ਕੋਈ ਸਾਡਾ ਕੰਮ ਆ, ਇੱਕ ਚੌਕੀਦਾਰ ਵਾਲਾ ਕੰਮ ਆ, ਅਸੀਂ ਹੋਕਾ ਦਿੱਤਾ ਹੈ।
ਹੂੰ
ਸਾਥੋਂ ਇਹ ਡਰ, ਸਾਨੂੰ ਇਹ ਮਨ ਦੇ ਵਿੱਚ ਇਹ ਡਰ ਲੱਗਾ ਪਿਆ ਵੀ ਅਸੀਂ ਉਨੱਤੀ ਤਰੀਕ ਨੂੰ ਕਿਤੇ ਤਿਲਕ ਨਾ ਜਾਈਏ। ਜੇ ਅਸੀਂ ਕਿਰਾਂ ਤਿਲਕ ਗਏ, ਉਹ ਧੋਬੀਆਂ ਵਾਲੇ ਕੁੱਤੇ ਵਾਲੀ ਹੋਊ, ਨਾ ਘਰ ਦਾ ਨਾ ਘਾਟ ਦਾ।
ਜੀ।
ਅਸੀਂ ਇਹੀ ਬੇਨਤੀ ਕਰ ਰਹੇ ਹਾਂ ਜਥੇਬੰਦੀਆਂ ਨੂੰ ਵੀ ਸਾਡਾ ਆ ਕੇ ਜਿਹੜਾ ਮੋਰਚਾ ਉਹਨਾਂ ਦੇ ਉਹ ਸਾਂਭਣਗੇ, ਅਸੀਂ ਮੋਰਚਾ ਨਹੀਂ ਚਲਾ ਸਕਦੇ।
ਜੀ।
ਅਸੀਂ ਉਹਨਾਂ ਦੇ ਹੱਕ ਦੇ ਵਿੱਚ ਇਕੱਠ ਕਰ ਸਕਦੇ ਹਾਂ, ਲੋਕਾਂ ਨੂੰ ਅਸੀਂ ਉਹਨਾਂ ਦੇ ਰਜ਼ੀਏ ਬੇਨਤੀ ਕਰ ਸਕਦੇ ਹਾਂ ਵੀ ਸਾਡਾ ਜਿਹੜੇ ਜ਼ਖਮ ਨੇ, ਠੰਡੇ ਪਾਣੀ ਪਾ ਪਾ ਕੇ ਸਾਨੂੰ ਬਾਈ ਨੂੰ ਕੁੱਟਿਆ ਗਿਆ, ਜਾਂ ਜਿਹੜੀ ਸਾਡੇ ਨਾਲ ਕੱਲ੍ਹ ਸਾਡੇ ਕੱਲ੍ਹ ਜਮਾਂ ਤਾਜ਼ੇ ਜ਼ਖਮ ਨੇ, ਸਾਨੂੰ ਲੋਕ ਉਹਨਾਂ ਦਾ ਸਕੂਨ ਲੋਕ ਦੇ ਸਕਦੇ ਨੇ ਸਾਨੂੰ।
ਜੀ ਬਿਲਕੁਲ।
ਜੇ ਦੇ ਜੇ ਸਾਡਾ ਲੋਕਾਂ ਨੇ ਸਾਥ ਦਿੱਤਾ ਨਾ, ਸਾਡੇ ਜ਼ਖਮ ਨਹੀਂ ਰਹਿਣਾ ਬਾਈ, ਨਾ ਬਾਈ ਦੇ ਰਹਿਣਾ।
ਹੂੰ ਜੀ
ਸਾਡੀ ਨਾਲ ਸਾਰੀ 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 ਜਿੰਨੀ ਟੀਮ ਲੱਗੀ ਹੋਈ ਆ ਬਾਈ, ਅਸੀਂ ਸੱਤ ਦਿਨ ਹੋ ਗਏ ਬਾਈ, ਛੇ ਦਿਨ ਹੋ ਗਏ, ਪੰਜ ਦਿਨਾਂ ਦੀ ਗੱਲ ਆ ਇਹ। ਅਸੀਂ ਚਾਰ ਵਜੇ ਉੱਠਦੇ ਹਾਂ ਬਾਈ। ਮੇਰੇ ਖਿਆਲ ਤਿੰਨ ਚਾਰ ਦਿਨ ਤਾਂ ਅਸੀਂ ਰੋਟੀ ਦਾ ਮੂੰਹ ਹੀ ਨਹੀਂ ਦੇਖਿਆ ਬਾਈ ਵੀ ਰੋਟੀ ਹੁੰਦੀ ਕੀ ਹੈ। ਸਾਨੂੰ ਚੰਗ ਸਾਡੇ ਲੰਘ ਨਹੀਂ ਰਿਹਾ ਬਾਈ ਕੁਛ, ਸਾਨੂੰ ਚੰਗਾ ਨਹੀਂ ਲੱਗ ਰਿਹਾ ਬਾਈ ਕੁਛ, ਸਾਨੂੰ ਆਪਦੇ ਪਰਿਵਾਰ ਨਹੀਂ ਚੰਗੇ ਲੱਗ ਰਹੇ ਬਾਈ।
ਜੀ
ਸਾਨੂੰ ਐਂ ਲੱਗਦਾ ਵੀ ਸਰ ਸਾਡੀ ਦੁਨੀਆ ਦਾ ਜਿਵੇਂ ਦੀਪ ਸਿੱਧੂ ਹੋ ਗਿਆ, ਠੀਕ ਹੈ, ਦੀਪ ਸਿੱਧੂ ਗਿਆ, ਸੰਦੀਪ ਹੋ ਗਿਆ, ਆਪਣਾ ਮੂਸੇ ਵਾਲਾ ਬਾਈ ਹੋ ਗਿਆ, ਆਪਣੇ ਉਹ ਨੇ ਖਾਲਸਾ ਜੀ ਡਿਬਰੂਗੜ੍ਹ 'ਚ ਨੇ ਜਿਹੜੇ ਜੇਲ੍ਹ 'ਚ ਨੇ ਅੰਮ੍ਰਿਤਪਾਲ ਸਿੰਘ ਜੀ।
ਜੀ ਜੀ ਹੂੰ ਹਾਂਜੀ ਹਾਂਜੀ, ਭਾਈ ਅੰਮ੍ਰਿਤਪਾਲ ਸਿੰਘ।
ਵੀ ਜਦੋਂ ਇਹੋ ਜਿਹੇ ਸਾਡੇ ਲਈ ਉਹ ਚਿਹਰੇ ਗਏ ਨੇ ਨਾ, ਕਿਤੇ ਸਾਡਾ ਹੀਰਾ ਸਾਡੇ ਹੱਥੋਂ ਨਾ ਵਗ ਜਾਏ। ਸਾਨੂੰ ਬਹੁਤ ਜ਼ਿਆਦਾ ਸਰਕਾਰਾਂ ਤੋਂ ਡਰ ਲੱਗਦਾ, ਜਿਹੜੀਆਂ ਬੁੱਚੜ ਸਰਕਾਰਾਂ ਨੇ, ਸਾਨੂੰ ਇਹਨਾਂ ਤੋਂ ਇੰਨਾ ਡਰ ਲੱਗਦਾ ਵੀ ਕਦੇ ਸਾਡਾ ਹੀਰਾ ਨਾ ਖੋਇਆ ਜਾਵੇ।
ਜੀ।
ਜਿਵੇਂ ਸਾਡੇ ਪਹਿਲਾਂ ਊਂ ਤਾਂ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਨੌਜਵਾਨ ਗਿਆ, ਪਰ ਕਈ ਨੌਜਵਾਨ ਹੁੰਦੇ ਨੇ ਲਿਸਟਾਂ 'ਚ ਹੁੰਦੇ ਨੇ, ਉਹ ਕਿਤੇ ਬਾਈ ਵੀ ਨਾ ਲਿਸਟ 'ਚ ਆ ਜਾਏ, ਸਾਨੂੰ ਇਹ ਬਹੁਤ ਡਰ ਆ।
ਹੂੰ ਜੀ।
ਸਾਨੂੰ ਜੇਲ੍ਹਾਂ ਤੋਂ ਅਸੀਂ ਡਰਦੇ ਨਹੀਂ, ਸਾਥੋਂ ਦੋ ਮਹੀਨੇ ਕਟਾ ਲਓ, ਸਾਥੋਂ ਤਿੰਨ ਮਹੀਨੇ ਕਟਾ ਲਓ, ਸਾਥੋਂ ਚਾਰ ਮਹੀਨੇ ਕਟਾ ਲਓ, ਜੇਲ੍ਹਾਂ ਤੋਂ ਨਹੀਂ ਡਰਦੇ। ਡਰ ਸਾਨੂੰ ਬਸ ਇੱਕੋ ਖੌਫ ਆ ਸਾਡੇ ਮਨ ਦੇ ਵਿੱਚ ਵੀ ਸਾਥੋਂ ਸਾਡਾ ਕਿਤੇ ਹੀਰਾ ਖੋਹਿਆ ਨਾ ਜਾਵੇ।
ਜੀ।